ਪਿੰਨੀਆਂ ਖਾ ਖਾ ਕੇ ਜਵਾਨ ਰਹੇ ਆ ਜੀ। ਇੰਨਾ ਜੇ ਕਿ ਹੁਣ ਤੱਕ ਮੇਰੇ ਨਾਲ ਦੇ ਬੰਦੇ ਚਲੇ ਗਏ ਹੈ, ਪਰ ਮੈਂ ਦੇਖ ਲਓ ਪਿੰਨੀਆਂ ਖਾ ਕੇ ਜਵਾਨ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਨਾਲ ਖੜੇ ਨੇ ਜੀ ਸਰਦਾਰ ਹਰਮੋਹਨ ਸਿੰਘ ਜੀ ਸਰਨਾ ਸਾਹਿਬ, ਸਰਾਭਾ ਨਗਰ ਵਿਖੇ। ਹਰ ਸਾਲ ਮੈਨੂੰ ਪਿੰਨੀਆਂ ਦੇ ਵਾਸਤੇ ਆਰਡਰ ਕਰਦੇ ਨੇ ਸਰਦਾਰ ਜੀ। ਸੋ ਅੱਜ ਤੀਆ ਸਾਲ ਹੈ ਜੀ। ਹਾਂਜੀ ਸਰਦਾਰ ਜੀ, ਮੇਰੀਆਂ ਪਿੰਨੀਆਂ ਤੁਹਾਨੂੰ
ਪਿੰਨੀਆਂ ਖਾ ਖਾ ਕੇ ਜਵਾਨ ਰਹੇ ਆ ਜੀ। ਇੰਨਾ ਜੇ ਕਿ ਹੁਣ ਤੱਕ ਮੇਰੇ ਨਾਲ ਦੇ ਬੰਦੇ ਚਲੇ ਗਏ ਹੈ, ਪਰ ਮੈਂ ਦੇਖ ਲਓ ਪਿੰਨੀਆਂ ਖਾ ਕੇ ਜਵਾਨ।
ਆਪਣੀ ਸਰਨਾ ਸਾਹਿਬ ਕਿੰਨੀ ਉਮਰ ਹੈ ਜੀ ਆਪਣੀ?
ਮੈਂ ਜੀ ਸੁੱਖ ਨਾਲ 85 ਦਾ ਹੋ ਗਿਆ।
ਜੀ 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 ਵਾਹ ਜੀ, ਕਿਆ ਬਾਤ ਹੈ ਜੀ। ਗੁਰੂ ਜੀ ਦੀ ਮਿਹਰ ਹੈ ਜੀ। ਸੰਗਤ ਜੀ, ਇਹਨਾਂ ਦੇ ਘਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਵੀ ਹੈ।
ਬਿਲਕੁਲ।
ਅੰਮ੍ਰਿਤ ਵੇਲੇ ਉੱਠ ਕੇ ਆਪ ਨਿਤਨੇਮ ਕਰਦੇ ਆ।
ਸੇਵਾ ਕਰੀਦੇ, ਆਪਣੇ ਹੱਥੀਂ ਸੇਵਾ ਕਰੀਦੇ।
ਹਾਂਜੀ, ਹਾਂਜੀ।
ਸਵੇਰੇ ਸ਼ਾਮੀ ਦੋਨੋਂ ਵੇਲੇ। ਬਾਕੀ ਪਾਠ ਜਿੰਨਾ ਗੁਰੂ ਮਹਾਰਾਜ ਕਰਾ ਦੇਵੇ, ਉਹ ਕਰੀ ਜਾਂਦੇ ਆ ਉਸੇ ਦੇ ਆਸਰੇ ਤੇ। ਹਾਂਜੀ। ਮਿਹਰਬਾਨੀ ਇਹਨਾਂ ਦੀ ਤੇ ਅਸਲੀ ਚੀਜ਼ ਮਿਲਦੀ ਹੈ, ਵਿਸ਼ਵਾਸ ਹੈ, ਭਰੋਸਾ ਹੈ, ਔਰ ਭਰੋਸੇ ਨਾਲ ਖਾਈ ਜਾਂਦੇ ਆ ਗੁਰੂ ਦੀ ਕਿਰਪਾ ਨਾਲ। ਚਲੋ, thank you very
85 ਸਾਲ ਦੀ ਏਜ ਹੋ ਚੁੱਕੀ ਹੈ ਜੀ। ਕਹਿੰਦੇ ਇਹੋ ਜਿਹੀਆਂ ਖੁਰਾਕਾਂ ਤੁਸੀਂ ਵੀ ਖਾਓ ਜੇ ਜਵਾਨ ਰਹਿਣਾ ਜੀ।
ਬਿਲਕੁਲ, ਅਸਲੀ ਚੀਜ਼ ਮਿਲ ਰਹੀ ਹੈ, ਪਿਓਰ, ਘਰ ਮਿਲ ਜਾਂਦੀ ਹੈ ਨਾਲੇ, ਸਭ ਤੋਂ ਪਹਿਲਾਂ ਗਏ।
ਧੰਨਵਾਦ ਜੀ, ਧੰਨਵਾਦ ਜੀ, ਸ਼ੁਕਰੀਆ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।